ਕੀ ਹਾਲ ਆ ਮਿੱਤਰੋ? ਆ ਜਾਓ, ਦੇਖੋ ਅੱਜ ਫਿਰ ਅਮਰੀਕਾ ਦਾ ਗੈਸ ਸਟੇਸ਼ਨ। ਆਹ ਦੇਖੋ ਵੀਰੇ ਸਟੋਰ, ਇੱਥੇ ਗੈਸ ਸਟੇਸ਼ਨ ਹੁੰਦਾ, ਤੇਲ ਤੂਲ ਪਾਉਂਦੇ ਆ ਡਰਾਈਵਰ ਟਰੱਕਾਂ ਵਾਲੇ। ਤੇ ਆਹ ਦੇਖੋ ਵੀਰੇ ਸਟੋਰ ਕਿੰਨਾ ਸੋਹਣਾ, ਨਹਾਉਣ ਨੂੰ ਵੀ ਬਾਥਰੂਮ ਬੂਥਰੂਮ ਬਾਹਲੇ ਟੌਪ ਦੇ ਬਾਈ। ਉਹੋ ਜਿਹੇ ਤਾਂ ਆਪਣੇ ਪੰਜਾਬ 'ਚ ਵੀ ਨਹੀਂ ਹੁੰਦੇ ਜਿਹੋ ਜਿਹੇ ਇੱਥੇ ਦਾ ਸਟੋਰ। ਦੇਖੋ ਕਿੰਨਾ ਘੈਂਟ ਆ ਜੀ। ਕੌਫੀ, ਠੰਡਾ, ਜੂਸ, ਬਾਕੀ ਆ ਦੇਖ ਲਓ, ਖਾਣ ਪੀਣ ਨੂੰ ਜਿੰਨਾ ਕੁਛ ਮਰਜ਼ੀ ਚੱਕ ਲਓ, ਲੈ ਲਓ, ਪੈਸੇ ਤੇ ਜਦੋਂ ਮਰਜ਼ੀ ਲੈ ਲਓ, ਸਾਰਾ ਕੁਝ ਮਿਲਦਾ ਜੀ। ਬਾਕੀ ਕੌਫੀ ਤੇ ਕੋਕ ਫ੍ਰੀ ਹੁੰਦਾ। ਦੇਖੋ ਜੀ, ਇੱਕੋ ਹੀ ਸ਼ੌਪ ਆ, ਇੱਕੋ ਹੀ ਸ਼ੌਪ 'ਚ ਨਜ਼ਾਰੇ ਲਿਆਂਦੇ ਪਏ ਆ। ਆਹ ਚੀਜ਼ਾਂ ਨਹੀਂ ਮਿਲਦੀਆਂ ਜੀ ਆਪਾਂ ਨੂੰ ਇੱਥੇ। ਜੇ ਇੱਥੇ ਆਹ ਚੀਜ਼ਾਂ ਮਿਲਣ ਤਾਂ ਨਜ਼ਾਰੇ ਆ। ਜੇ ਇਹ ਚੀਜ਼ਾਂ ਮਿਲ ਵੀ ਜਾਂਦੀਆਂ ਤਾਂ ਇਹਦੀ ਸਫਾਈ ਨਹੀਂ ਮਿਲਦੀ, ਆਪਾਂ ਨੂੰ ਪਤਾ ਹੀ ਆ। ਬਸ ਇਹ ਚੀਜ਼ਾਂ ਦਾ ਹੀ ਪੱਟਿਆ ਬੰਦਾ ਬਾਹਰ ਜਾਂਦਾ। ਬਾਕੀ ਉੱਥੇ ਤੁਹਾਨੂੰ ਪਤਾ ਹੀ ਆ, ਹਰੇਕ ਬੰਦਾ ਕੰਮ ਕਰਦਾ, ਆਪਦੀ ਲਾਈਫ ਸੈੱਟ ਕਰਦਾ। ਇੱਥੇ ਜੀ ਇੱਕ ਜਣਾ ਕਮਾਉਂਦਾ, ਚਾਰ ਜਣੇ ਖਾਂਦੇ ਆ। ਉੱਥੇ ਸਾਰੇ ਜਣੇ ਕਮਾਉਂਦੇ ਆ, ਸਾਰੇ ਜਣੇ ਖਾਂਦੇ ਆ, ਉਹਦਾ ਫਰਕ ਬਹੁਤ ਆ ਜੀ। ਬਾਹਲਾ ਘੈਂਟ ਚੀਜ਼ ਆ। ਆਹ ਦੇਖੋ ਕਿੰਨਾ ਸੋਹਣਾ, ਦੇਖੋ ਇੱਕ ਵੀ ਡਸਟ ਦਾ ਪਾਰਟ ਤੇ ਕੁਛ ਵੀ ਨਹੀਂ ਮਿਲਣਾ। ਆਹ ਦੇਖੋ ਜੀ, ਟਰੱਕ ਖੜ੍ਹੇ ਗੈਸ ਸਟੇਸ਼ਨ ਤੇ ਤੇਲ ਪਾਉਂਦੇ। ਇਹੋ ਜਿਹਾ ਨਜ਼ਾਰਾ ਮਿਲਣਾ ਜੀ। ਦੇਖੋ ਕਿੰਨੀ ਸੋਹਣੀ ਜਗ੍ਹਾ, ਕਿੰਨਾ ਸੋਹਣਾ ਵੈਦਰ ਆ, ਕਿੰਨੇ ਟਰੱਕ ਖੜ੍ਹੇ ਆ। ਦੇਖੋ ਕਿੱਡਾ ਵੱਡਾ ਗੈਸ ਸਟੇਸ਼ਨ ਆ ਜੀ। ਬੱਲੇ ਬੱਲੇ ਬੱਲੇ, ਇਹ ਹੈ ਜੀ ਅਮਰੀਕਾ। ਇੱਕ ਸਾਈਡ ਤੇ ਗੱਡੀਆਂ ਦਾ ਪੋਰਸ਼ਨ ਬਣਿਆ ਹੋਇਆ, ਇੱਕ ਸਾਈਡ ਤੇ ਟਰੱਕਾਂ ਵਾਲਿਆਂ ਦਾ ਬਣਿਆ। ਬੜਾ ਘੈਂਟ ਕੰਮ ਆ ਜੀ, ਵਧੀਆ ਲੱਗਿਆ ਤੁਹਾਨੂੰ ਕਿ ਨਹੀਂ ਦੱਸਿਓ, ਤੇ ਵੱਧ ਤੋਂ ਵੱਧ ਪੇਜ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।